ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਸਾਥੀ papalpreet singh ਨੂੰ ਪੰਜਾਬ ਪੁਲਿਸ ਅੱਜ ਲੈ ਕੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਆ ਗਈ ਹੈ। papalpreet singh ਦੀ N S A ਬੀਤੇ ਕੱਲ੍ਹ ਨੌ ਅਪ੍ਰੈਲ ਨੂੰ ਖਤਮ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਹੁਣ ਪੰਜਾਬ ਪੁਲਿਸ ਉਸ ਨੂੰ ਲੈ ਕੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਆਈ ਹੈ। ਜਦੋਂ ਅੰਮ੍ਰਿਤਸਰ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਪੰਜਾਬ ਪੁਲਿਸ ਉਸ ਨੂੰ ਲੈ ਕੇ ਪਹੁੰਚਦੀ ਹੈ ਤਾਂ ਉਸ ਤੋਂ ਨਾਲ ਨਾਲ ਉਸ ਨੂੰ ਬਖਤਰਬੰਦ ਗੱਡੀ ਦੇ ਵਿੱਚ ਬਿਠਾ ਕੇ ਅੰਮ੍ਰਿਤਸਰ ਥਾਣਾ ਦੇ ਜਿਹੜਾ ਅਜਨਾਲਾ ਹੈ ਉਹਦੇ ਵਿੱਚ ਲਿਜਾਇਆ ਜਾਂਦਾ ਤੇ ਉਸ ਤੋਂ ਬਾਅਦ ਅੱਜ ਉਹਦੀ ਅਦਾਲਤ ਵਿੱਚ ਪੇਸ਼ੀ ਹੋਣੀ ਹੈ, ਜਿਹੜੀ ਕਿ ਸ਼ਾਮ ਤੱਕ ਕੋਰਟ ਦਾ ਫੈਸਲਾ ਵੀ ਸਾਹਮਣੇ ਹੋਊਗਾ। ਪਰ ਇਹ ਜੇ ਦੇਖਿਆ ਜਾਵੇ ਤਾਂ ਅੰਮ੍ਰਿਤਪਾਲ ਸਿੰਘ ਦਾ ਸਾਥੀ papalpreet singh, ਜੋ ਕਿ ਇਸ ਵੇਲੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉੱਥੇ ਜਾ ਕੇ ਪੰਜਾਬ ਪੁਲਿਸ ਉਸ ਨੂੰ ਟ੍ਰਾਂਜ਼ਿਟ ਰਿਮਾਂਡ ਦੇ ਉੱਤੇ ਲੈ ਕੇ ਆਈ ਹੈ ਤੇ ਉਸ ਤੋਂ ਬਾਅਦ ਲਿਆਉਣ ਤੋਂ ਬਾਅਦ ਉਹਨੂੰ ਅੱਜ ਅਜਨਾਲਾ ਥਾਣੇ ਦੇ ਵਿੱਚ ਅਦਾਲਤ ਵਿੱਚ ਜਿਹੜਾ ਪੇਸ਼ ਕੀਤਾ ਜਾਣਾ। ਤੇ ਇਸ ਦੇ ਨਾਲ ਨਾਲ ਚੱਲਦੇ ਇੱਕ ਕੁਝ ਗੱਲਾਂ ਵੱਡੀਆਂ ਵੀ ਸਾਹਮਣੇ ਆਈਆਂ, ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਾਥੀ papalpreet singh ਦਾ ਪਰਿਵਾਰ ਸਾਹਮਣੇ ਆਇਆ, ਜਿਸ ਨੇ ਕੁਝ ਵੱਡੇ ਖੁਲਾਸੇ ਵੀ ਕੀਤੇ ਨੇ, ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਪਤਨੀ ਰਾਜਵਿੰਦਰ ਕੌਰ ਦਾ ਕਹਿਣਾ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਕੋਈ ਦੇ ਸਾਥੀ ਹੈ ਜਿਹੜਾ papalpreet singh, ਉਹ ਕੋਈ ਜ਼ਿਆਦਾ ਵੱਡਾ ਕੋਈ ਮੁਜਰਮ ਨਹੀਂ ਹੈ ਜਾਂ ਕਹਿ ਲਈਏ ਕਿ ਉਹ ਅੱਤਵਾਦੀ ਨਹੀਂ ਹੈ, ਉਹਦੇ ਉੱਤੇ ਹਥਿਆਰਾਂ ਦਾ ਅਜੇ ਤੱਕ ਕੋਈ ਕੇਸ ਨਹੀਂ ਹੋਇਆ। ਤਾਂ ਉਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਨੇ ਉਹ ਹੋਣੀਆਂ ਚਾਹੀਦੀਆਂ ਨੇ, ਜਾਂ ਜੋ ਉਹ ਆਪਣੇ ਉਹਨਾਂ ਨੂੰ ਮਿਲਣਾ ਤੇ ਜੋ ਘਰ ਦੇ ਬਾਰੇ ਵੀ ਆਪਣੇ ਬਾਰੇ ਸੋਚ ਸਕਣ। ਤਾਂ ਇਹ ਤੋਂ ਨਾਲ ਨਾਲ ਦੂਜੇ ਪਾਸੇ ਪੱਪਲਪ੍ਰੀਤ ਦੀ ਮਾਤਾ ਮਨਧੀਰ ਕੌਰ ਵੀ ਸਾਹਮਣੇ ਆਏ ਨੇ, ਜਿਨ੍ਹਾਂ ਨੇ ਇੱਕ ਵੱਡੀ ਗੱਲ ਇਹ ਗੱਲ ਕਹੀ ਹੈ ਕਿ papalpreet singh ਨੂੰ ਜਾਣਬੁੱਝ ਕੇ ਜਿਹੜਾ ਉਹਦੇ ਵਿੱਚ ਫਸਾਇਆ ਜਾ ਰਿਹਾ ਤੇ ਉਹਨਾਂ ਨੇ ਇਲਜ਼ਾਮ ਇੰਨਾ ਦੱਸਿਆ ਕਿ ਸਿਰਫ ਅੰਮ੍ਰਿਤਪਾਲ ਸਿੰਘ ਦੇ ਨਾਲ ਰਹਿਣਾ ਉਹਨਾਂ ਦਾ ਕੋਈ ਵੱਡਾ ਗੁਨਾਹ ਨਹੀਂ ਹੈ। ਤੇ ਇਸ ਦੇ ਵਿੱਚ ਗੱਲਾਂ ਕਰਦੇ ਮਨਧੀਰ ਕੌਰ ਮਾਤਾ ਨੇ ਇਹ ਦੱਸਿਆ ਕਿ papalpreet singh ਬੜਾ ਸੂਝਵਾਨ ਤੇ ਇੱਕ ਨੌਜਵਾਨ ਸੀਗਾ ਜਿਹੜਾ ਸੋਸ਼ਲ ਸੇਵਾ ਕਰਦਾ ਰਿਹਾ, ਇੰਜੀਨੀਅਰਿੰਗ ਉਹਦੀ ਕੀਤੀ ਹੋਈ ਆ, ਜੌਬ ਵੀ ਕਰਦਾ ਰਿਹਾ, ਪਰ ਜਦੋਂ ਅੰਮ੍ਰਿਤਪਾਲ ਸਿੰਘ ਦੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਆ ਤਾਂ ਉਸ ਤੋਂ ਬਾਅਦ papalpreet singh ਅੰਮ੍ਰਿਤਪਾਲ ਦੇ ਨਾਲ ਜੁੜਿਆ। ਤੇ ਇੱਕ ਮਾਮਲਾ ਇਹ ਵੀ ਦੱਸਿਆ ਗਿਆ ਕਿ papalpreet singh ਨੇ ਜਦੋਂ ਆਪਣੀ ਸੋਸ਼ਲ ਸੇਵਾ ਕੀਤੀ ਹੈ ਤਾਂ ਉਸ ਦੇ ਦੌਰਾਨ ਪਿੰਡ ਦੇ ਵਿੱਚ ਇੱਕ ਵੀ ਜਿਹੜਾ ਨਸ਼ੇ ਦਾ ਕੋਈ ਵੀ ਜਿਹੜਾ ਸੇਲ ਹੈ ਜਾਂ ਵਿਕਰੀ ਆ ਉੱਥੇ ਨਹੀਂ ਹੋਣ ਦਿੱਤੀ ਗਈ। ਇੱਥੋਂ ਤੱਕ ਵੀ ਗੱਲ ਹੋਈ ਕਿ ਜਰਦੇ ਦੀ ਇੱਕ ਪੁੜੀ ਵੀ ਅੰਮ੍ਰਿਤਪਾਲ ਸਿੰਘ ਦੇ ਪਿੰਡ ਦੇ ਵਿੱਚ ਨਹੀਂ ਵਿਕੀ ਆ। ਤਾਂ ਉਸ ਤੋਂ ਬਾਅਦ ਜਿਹੜੇ ਉੱਥੇ ਦੇ ਸ਼ਰਾਰਤੀ ਅਨਸਰ ਸੀ ਉਹਨਾਂ ਦੇ ਖਿਲਾਫ, papalpreet ਦੇ ਖਿਲਾਫ ਉਹਨਾਂ ਨੂੰ ਤੰਗ ਵੀ ਹੋਏ ਨੇ ਤੇ ਉਹਨਾਂ ਦੇ ਖਿਲਾਫ ਉਹਨੇ ਕੇਸ ਦਰਜ ਵੀ ਕੀਤਾ ਤੇ ਜਿਹਦੇ ਵਿੱਚ ਲੜਾਈ ਝਗੜੇ ਦਾ ਕੇਸ ਪਾ ਕੇ ਤਿੰਨ ਸੌ ਸੱਤ ਦਾ ਕੇਸ ਜਿਹੜਾ ਪੱਪਲਪ੍ਰੀਤ ਦੇ ਖਿਲਾਫ ਪਾਇਆ ਗਿਆ। ਇਸ ਸਭ ਦੇ ਚੱਲਦੇ ਮਾਤਾ ਮਨਧੀਰ ਕੌਰ ਨੇ ਇਹ ਵੀ ਗੱਲ ਸਾਹਮਣੇ ਕੀਤੀ ਹੈ ਕਿ ਪੱਪਲਪ੍ਰੀਤ ਬੜਾ ਸੂਝਵਾਨ ਤੇ ਵਧੀਆ ਨੌਜਵਾਨ ਹੈ ਜਿਹੜਾ ਕਿ ਪੱਤਰਕਾਰੀ ਨਾਲ ਸੰਬੰਧਿਤ ਰਿਹਾ ਔਰ ਦੂਜੇ ਪਾਸੇ ਇਹ ਵੀ ਕਿ ਉਹ ਇੱਕ ਕਲਮ ਦਾ ਧਨੀ ਵੀ ਹੈਗਾ। ਇਸ ਦੇ ਵਿੱਚ ਹੋਰ ਵੀ ਗੱਲਾਂ ਸਾਹਮਣੇ ਉਹਦੀ ਮਾਤਾ ਨੇ ਦੱਸੀਆਂ ਨੇ ਕਿ ਜਿਹਦੇ ਵਿੱਚ ਉਹਦੇ ਉੱਤੇ ਕੇਸ ਤਿੰਨ ਸੌ ਸੱਤ ਦਾ ਦਰਜ ਕਰਾਇਆ ਗਿਆ ਸੀ ਸਿਰਫ ਸ਼ਰਾਰਤੀ ਅਨਸਰਾਂ ਦੇ ਕਾਰਨ। ਪਰ ਪੁਲਿਸ ਨੇ ਇਹ ਵੀ ਦੱਸਿਆ ਕਿ ਪੁਲਿਸ ਨੇ ਜਿਹੜੀ ਆ ਫਰਵਰੀ ਦੇ ਵਿੱਚ ਵੀਹ ਸੌ ਤੇਈ ਦੇ ਵਿੱਚ ਸੋਲਾਂ ਫਰਵਰੀ ਨੂੰ ਉਹਨਾਂ ਦੇ ਘਰੇ ਚਾਰ ਪੰਜ ਗੱਡੀਆਂ ਲੈ ਕੇ ਲਗਭਗ ਬੱਤੀ ਦੇ ਕਰੀਬ ਮੈਂਬਰ ਜਿਹੜੇ ਉਹਨਾਂ ਘਰ ਦੇ ਵਿੱਚ ਰੇਡ ਕੀਤੀ ਹੈ, ਪਰ ਉਸ ਵੇਲੇ ਕਿ papalpreet singh ਉਸ ਵੇਲੇ ਉਹਦੇ ਘਰ ਦੇ ਵਿੱਚ ਨਹੀਂ ਸੀਗਾ।
ਤੇ ਇਸ ਤੋਂ ਬਾਅਦ ਇੱਕ ਗੱਲ ਹੋਰ ਸਾਹਮਣੇ ਕਿ ਜਦੋਂ ਅਜਨਾਲੇ ਥਾਣੇ ਦੀ ਘਟਨਾ ਵਾਪਰਦੀ ਆ ਤਾਂ ਉਸ ਦਿਨ 'ਚ ਉਹ ਗੁਰਦਾਸਪੁਰ ਜਾ ਰਿਹਾ ਸੀ ਤੇ ਜਿੱਥੇ ਉਸ ਨੂੰ ਦੋ ਚਾਰ ਵਾਰ ਫੋਨ ਆਇਆ ਤੇ ਉਸ ਨੂੰ ਕਿਹਾ ਗਿਆ ਕਿ ਜਿਹੜਾ ਅਜਨਾਲਾ ਦੇ ਵਿੱਚ ਪਹੁੰਚਿਆ ਜਾਵੇ। ਤਾਂ ਜਦੋਂ ਅਮਰ ਪੱਪਲਪ੍ਰੀਤ ਉਸ ਅਜਨਾਲਾ ਥਾਣੇ ਵਿੱਚ ਪਹੁੰਚਦਾ ਤਾਂ ਉਸ ਵੇਲੇ ਰਾਹ ਰਸ ਸ਼ਾਮ ਦਾ ਸਮਾਂ ਹੋ ਚੁੱਕਿਆ ਸੀ ਜਿਸ ਵੇਲੇ ਉਹ ਅਜਨਾਲੇ ਥਾਣੇ ਦੇ ਵਿੱਚ ਆਉਂਦਾ। ਤੇ ਇਹਦੇ ਵਿੱਚ ਇਹ ਗੱਲ ਸਾਹਮਣੇ ਹੈ ਕਿ papalpreet singh ਨੂੰ ਗੱਲ ਕਹੀ ਗਈ ਕਿ ਅੰਮ੍ਰਿਤਪਾਲ ਸਿੰਘ ਦਾ ਸਾਥੀ ਹੋਣਾ ਕੋਈ ਉਹਦੇ ਲਈ ਗੁਨਾਹ ਨਹੀਂ ਹੈ, ਪਰ ਉਹਨੇ ਇੱਕ ਵੱਡਾ ਖੁਲਾਸਾ ਜਿਹੜਾ ਕੀਤਾ ਉਹ ਇਹ ਸੀ ਕਿ papalpreet singh ਨੂੰ ਇਹ ਲੱਗ ਰਿਹਾ ਸੀ, ਕਹਿੰਦੇ ਕਿ ਸਾਨੂੰ ਇਹ ਲੱਗਦਾ ਸੀ ਕਿ ਪੁਲਿਸ ਜਿਹੜੀ ਸਾਡੇ ਪਿੱਛੇ ਲੱਗੀ ਹੋਈ ਹੈ ਉਹ ਇਸ ਕਾਰਨ ਹੈ ਕਿ ਵਹੀਰ ਜਿਹੜੀ ਉਹਨਾਂ ਨੇ ਕੱਢਣੀ ਸੀ ਉਸ ਵੇਲੇ ਦੇ ਵਿੱਚ ਸਾਨੂੰ ਉਹਦੇ ਲਈ ਗ੍ਰਿਫਤਾਰੀ ਕੀਤੀ ਜਾ ਰਹੀ ਹੈ, ਇਸ ਕਰਕੇ ਉਹ ਭੱਜ ਰਹੇ ਨੇ। ਪਰ ਬਾਅਦ ਵਿੱਚ ਉਹਨਾਂ ਨੂੰ ਇਹ ਜਦੋਂ ਇੰਟਰਨੈਟ ਬੰਦ ਹੋ ਗਿਆ ਉਹਨਾਂ ਦਾ ਤਾਂ ਫਿਰ ਦੱਸਿਆ ਉਹਨਾਂ ਨੂੰ ਇਹ ਸਮਝ ਆਈ ਕਿ ਗੱਲ ਕੁਝ ਹੋਰ ਹੈ, ਕੋਈ ਵੱਡੇ ਐਕਸ਼ਨ ਹੋਣ ਦੀ ਤਿਆਰੀ ਕਰ ਦਿੱਤੀ ਗਈ ਹੈ। ਪੱਪਲਪ੍ਰੀਤ ਨੂੰ ਨਾਲ ਲੈ ਕੇ, ਅੰਮ੍ਰਿਤਪਾਲ ਨੂੰ ਲੈ ਕੇ ਜਿੱਥੇ ਜਿੱਥੇ ਵੀ ਉਹਨੇ ਸ਼ਰਨ ਲਈ ਹੈ ਉਹਦੇ ਥਾਂ ਦੇ ਉੱਤੇ ਪੁਲਿਸ ਵੀ ਛਾਪੇਮਾਰੀ ਕਰੇਗੀ ਤੇ ਸਾਰੀਆਂ ਗਲਾਸ ਖੁਲਾਸੇ ਜਿਹੜੇ ਨੇ ਉਸ ਵੇਲੇ 'ਚ ਵੀ ਹੋਣਗੇ। ਪਰ ਪੱਪਲਪ੍ਰੀਤ ਨੇ ਵੱਡਾ ਖੁਲਾਸਾ ਕਰ ਦਿੱਤਾ ਕਿ ਉਹਨਾਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਨਹੀਂ ਸੀ ਕਿ ਐਡਾ ਵੱਡਾ ਐਕਸ਼ਨ ਉਹਨਾਂ ਦੇ ਖਿਲਾਫ ਲਿਆ ਜਾਣਾ। ਇਹਦੇ ਨਾਲ ਨਾਲ ਚੱਲਦੇ ਪੱਪਲਪ੍ਰੀਤ ਦੇ ਮਾਮਾ ਅਮਰਜੀਤ ਸਿੰਘ ਵੰਚੜੀ, ਉਹਨਾਂ ਨੇ ਵੀ ਕੁਝ ਗੱਲਾਂ ਸਾਹਮਣੇ ਕੀਤੀਆਂ। ਉਹਨਾਂ ਨੇ ਗੱਲ ਕੀਤੀ ਹੈ ਕਿ ਇੱਕ ਡਿਬੇਟ ਦੇ ਵਿੱਚ ਸ਼ਾਮਲ ਹੋਏ ਸੀ ਜਿਸ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਇਹ ਸਾਰਾ ਕੁਝ ਸਿਆਸੀ ਸਟੰਟ ਹੈ। ਜਿਹੜੀ ਪੰਜਾਬ ਦੀ ਸੱਤਾਧਾਰੀ ਪਾਰਟੀ ਆ ਉਹਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਜੇ ਇਹ ਪਾਰਟੀ ਜਿਹੜੀ ਅਕਾਲੀ ਦਲ ਫਤਿਹ ਨਵੀਂ ਬਣੀ ਆ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਵੱਲੋਂ ਬਣਾਈ ਗਈ, ਉਹ ਕਹੇ ਕਿਤੇ ਉੱਠ ਕੇ ਉੱਪਰ ਖੜੀ ਨਾ ਹੋ ਜਾਵੇ ਜਾਂ ਇਹ ਆਪਣੇ ਪੰਥ ਨੂੰ ਲੈ ਕੇ ਜਿਹੜੀ ਨਸ਼ਾ ਵਿਰੁੱਧ ਮੁਹਿੰਮ ਚਲਾਈ ਹੋਈ ਆ ਉਸ ਨੂੰ ਲੈ ਕੇ ਕਿਤੇ ਅਗਾਂਹ ਨਾ ਵਧਣ, ਇਸ ਕਰਕੇ ਇਹਨਾਂ ਨੂੰ ਇਸ ਮਾਮਲੇ ਦੇ ਵਿੱਚ ਫਸਾ ਕੇ ਸਿਆਸੀ ਜਿਹੜਾ ਕਿਤੇ ਨਾ ਕਿਤੇ ਜਿਹੜਾ ਪੈਂਤੜਾ ਉਹ ਵਰਤਿਆ ਜਾ ਰਿਹਾ। ਤੇ ਉਸ ਤੋਂ ਬਾਅਦ ਕੁਝ ਸਮਾਜ ਸੇਵੀਆਂ ਦੇ ਦੁਆਰਾ ਇਹ ਗੱਲਾਂ ਵੀ ਸਾਹਮਣੇ ਆਈਆਂ ਕਿ papalpreet singh ਦਾ ਸਿਰਫ ਇੰਨਾ ਕਿ ਅੰਮ੍ਰਿਤਪਾਲ ਸਿੰਘ ਦਾ ਸਾਥੀ ਹੋਣਾ ਉਹਦੇ ਲਈ ਗੁਨਾਹ ਹੈ। ਪੁਲਿਸ ਇਹ ਵੀ ਗੱਲ ਜਿਹੜੀ ਆ ਕੋਰਟ ਦੇ ਵਿੱਚ ਕਹੇਗੀ ਉਹਦੇ ਖਿਲਾਫ ਕੋਈ ਹਥਿਆਰਾਂ ਦਾ ਕੇਸ ਨਹੀਂ ਹੈ ਜਾਂ ਉਹਦੇ ਖਿਲਾਫ ਕੋਈ ਹਥਿਆਰ ਬਰਾਮਦ ਨਹੀਂ ਹੋਏ ਹੋਏ। ਤਾਂ ਉਸ ਤੋਂ ਬਾਅਦ ਇਹ ਹੈ ਕਿ ਜਿਹੜਾ ਪੱਪਲਪ੍ਰੀਤ ਅੰਮ੍ਰਿਤਪਾਲ ਸਿੰਘ ਦੇ ਨਾਲ ਜਦੋਂ ਉਹ ਫਰਾਰ ਰਿਹਾ ਜਾਂ ਭੱਜਦੇ ਰਹੇ ਨੇ, ਜਿੱਥੇ ਜਿੱਥੇ ਉਹਨੇ ਸ਼ਰਨ ਲਈ ਆ ਉਹਨਾਂ ਥਾਵਾਂ ਤੇ ਛਾਪੇਮਾਰੀ ਵੀ ਕਰੇਗੀ। ਤਾਂ ਉਸ ਤੋਂ ਬਾਅਦ ਜਿਹੜੀਆਂ ਫੋਟੋਆਂ ਜਿਹੜੀਆਂ ਉਸ ਵੇਲੇ ਵਿੱਚ ਪ੍ਰਕਾਸ਼ਿਤ ਹੋਈਆਂ ਉਹਨਾਂ ਦੇ ਵੱਲੋਂ ਅਜੇ ਤੱਕ ਕੋਈ ਪੁਸ਼ਟੀ ਨਹੀਂ ਹੋ ਸਕੀ। ਇੱਥੇ ਤੱਕ ਗੱਲ ਉਹਨਾਂ ਵੱਲੋਂ ਕਹੀ ਗਈ ਹੈ ਕਿ ਇਹ ਜਿਹੜੀਆਂ ਫੋਟੋ ਹੈ, ਕੋਈ ਵੀ ਫੋਟੋ ਜਿਹੜੀ ਹੈ ਉਹ ਚਲਾਨ ਦੇ ਵਿੱਚ ਨਾਲ ਨਹੀਂ ਲੱਗੀ ਹੋਈ ਤੇ ਕਿਸੇ ਲੈਬ ਦੇ ਵਿੱਚ ਉਹ ਟੈਸਟਡ ਨਹੀਂ ਹੈਗੀ, ਕਿਸੇ ਟੈਸਟ ਲੈਬ ਟੈਸਟ ਨੇ ਉਹਦਾ ਖੁਲਾਸਾ ਨਹੀਂ ਕੀਤਾ। ਤੇ ਇਸ ਗੱਲ ਕਰਕੇ ਇਹ ਕੁਝ ਵੱਡੇ ਮਾਮਲੇ ਨੇ ਜਿਹੜੇ ਪੱਪਲਪ੍ਰੀਤ ਦੇ ਬਾਰੇ ਵਿੱਚ ਹੁਣ ਸਾਹਮਣੇ ਆਏ ਨੇ, ਜਿਨ੍ਹਾਂ ਦੇ ਤਹਿਤ ਇਹ ਕੋਈ ਵੀ ਜਿਹੜਾ ਕੇਸ ਆ ਉਹਦੇ ਬਾਬਤ ਅਜੇ ਤੱਕ ਪੱਪਲਪ੍ਰੀਤ ਦੇ ਖਿਲਾਫ ਦੇ ਵਿੱਚ ਨਹੀਂ ਹੈ। ਸਿਰਫ ਇੱਕ ਅਜਨਾਲਾ ਥਾਣੇ ਦਾ ਕੇਸ ਆ ਜਿਹੜੇ ਕਿ ਐਫ ਆਈ ਆਰ ਨੰਬਰ ਉਨਤਾਲੀ ਹੈ, ਉਹਦੇ ਤਹਿਤ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਤਹਿਤ ਹੀ ਉਸ ਨੂੰ ਅਜਨਾਲਾ ਥਾਣੇ ਦੇ ਵਿੱਚ ਵਿੱਚ ਲਿਜਾਇਆ ਜਾਏਗਾ ਤੇ ਅਦਾਲਤ ਵਿੱਚ ਪੇਸ਼ ਕਰਕੇ ਉਸ ਤੋਂ ਅਗਲੀ ਕਾਰਵਾਈ ਕੀਤੀ ਜਾਊਗੀ। ਹੁਣ ਦੇਖਣਾ ਹੋਵੇਗਾ ਕਿ ਆਖਰ ਕੋਰਟ ਉਹਦੇ ਬਾਰੇ ਵਿੱਚ ਕੀ ਫੈਸਲਾ ਕਰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਇਹੋ ਜਿਹੀਆਂ ਤਾਜ਼ੀਆਂ ਅਪਡੇਟ ਜਾਣਨ ਦੇ ਲਈ ਜੁੜੇ ਰਹੋ Sanjhi Soch ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਦੇ ਨਾਲ ਕਮਲਪਾਲ ਸਿੰਘ।